ਲੈ ਵੀ ਸੱਜਣੋ, ਪਰਮਾਤਮਾ ਮਿਹਰ ਕਰੇ। ਇੰਝ ਲੱਗਦਾ ਜਿਵੇਂ ਕੋਈ ਬਹੁਤ ਭਿਆਨਕ ਦ੍ਰਿਸ਼ ਹੋ ਰਿਹਾ, ਦੇਖ ਸਕਦੇ ਹੋ ਤੁਸੀਂ। ਬਹੁਤ ਜ਼ਿਆਦਾ ਮੈਂ ਇਸ ਵਕਤ ਚੰਦਭਾਨ ਤੇ ਗੋਨਿਆਣੇ ਕਲਾਂ ਦੀ ਹੱਦ ਦੇ ਵਿਚਾਲੇ ਖੜ੍ਹਾ। ਮੈਂ ਇਹਨੂੰ ਅਜੀਬ ਬਹੁਤ ਜ਼ਿਆਦਾ ਐਂ ਲੱਗ ਰਿਹਾ ਵੀ ਮਤਲਬ ਬਹੁਤ ਜ਼ਿਆਦਾ ਉਹ ਇਸ ਜਗ੍ਹਾ ਤੋਂ ਕੁਛ ਬਣ ਰਿਹਾ, ਦਿਖਾਉਣ ਆ ਰਿਹਾ ਤੁਹਾਨੂੰ। ਅਤੇ ਇਹ ਦੇਖ ਸਕਦੇ ਹੋ, ਬਿਜਲੀ ਵੀ ਲਿਸ਼ਕ ਰਹੀ ਆ, ਲਿਸ਼ਕਣ ਦੀ ਆਵਾਜ਼ ਵੀ ਸ਼ੁਰੂ ਹੋ ਗਈ। ਕਾਫੀ ਹਨੇਰਾ ਛਾ ਗਿਆ ਸਾਹਮਣੇ, ਦੇਖ ਸਕਦੇ ਹਾਂ। ਅੱਜ ਤੁਹਾਨੂੰ ਬਿਜਲੀ ਬਹੁਤ ਜ਼ਬਰਦਸਤ ਲਿਸ਼ਕ ਰਹੀ ਹੈ ਸਾਹਮਣੇ ਨਜ਼ਰ। ਇਸ ਤਰ੍ਹਾਂ ਲੱਗ ਰਿਹਾ ਜਿਵੇਂ ਕੋਈ ਬਹੁਤ ਤੇਜ਼ ਹਵਾ ਚੱਲਣ ਵਾਲੀ ਹੈ। ਇਹ ਬਿਲਕੁਲ ਤੁਸੀਂ ਲਾਈਵ ਦੇਖ ਰਹੇ ਹੋ, ਜਮਾਂ ਬਿਲਕੁਲ। ਇਹ ਇਸ ਜਗ੍ਹਾ ਤੋਂ ਬਣਿਆ ਹੋਇਆ। ਇੱਥੇ ਪੂਰਾ ਹਨੇਰਾ ਛਾਇਆ ਹੋਇਆ। ਹਵਾ ਚੱਲ ਪਈ, ਹਨੇਰੀ ਤੇ ਕਾਫੀ ਤੇਜ਼ ਹਵਾ, ਮੇਰੇ ਹਿਸਾਬ ਨਾਲ ਬਹੁਤ ਤੇਜ਼ ਹਵਾ ਆ ਰਹੀ ਹੈ। ਬਿਲਕੁਲ ਸ਼ਾਂਤ, ਜਮਾਂ ਬਿਲਕੁਲ ਸ਼ਾਂਤ ਮਾਹੌਲ, ਬਹੁਤ ਤੇਜ਼ ਹਵਾ, ਬਿਜਲੀ ਲਿਸ਼ਕ ਰਹੀ ਹੈ।
ਜਮਾਂ ਸਰਨਾਟਾ ਛਾਇਆ ਹੋਇਆ। ਤੁਸੀਂ ਪੂਰਾ ਆਲਾ ਦੁਆਲਾ ਦਿਖਾ ਰਿਹਾ ਮੈਂ। ਬਹੁਤ ਤੇਜ਼ ਹਵਾ ਹੋ ਚੁੱਕੀ ਹੈ, ਦੇਖ ਸਕਦੇ ਹੋ। ਇਹ ਦੇਖੋ, ਬਿਲਕੁਲ ਸੰਨਾਟਾ। ਤੇਜ਼ ਹਵਾ ਚੱਲ ਪਈ, ਗਰਜਣ ਦੀ ਆਵਾਜ਼ ਚੱਲੀ ਜਾਂਦੀ ਹੈ ਬਹੁਤ ਜ਼ਿਆਦਾ। ਪਰਮਾਤਮਾ ਮਿਹਰ ਕਰੇ। ਲਾਈਵ ਦਿਖਾ ਰਿਹਾ ਤੁਹਾਨੂੰ ਬਿਜਲੀ ਲਿਸ਼ਕਦੀ ਵੀ, ਚਿੜੀਆਂ ਵੀ ਵੇਖ ਰਹੇ ਹੋ ਨਿੱਕੀਆਂ ਨਿੱਕੀਆਂ। ਆਵਾਜ਼ ਸੁਣਾਈ ਦੇ ਰਹੀ ਹੈ ਤੁਹਾਨੂੰ। ਬਿਜਲੀ ਲਿਸ਼ਕਦੀ ਕੰਟਰੋਲ ਕਰਨੀ ਆਪਾਂ ਦੇਖਦੇ ਹਾਂ ਜੀ। ਲੈ ਵੀ ਕੁੱਲ ਮਿਲਾ ਕੇ ਲੱਗਦਾ ਚਲੋ ਪਰਮਾਤਮਾ ਨੇ ਮਿਹਰ ਹੀ ਕਰੂਗਾ। ਹੁਣ ਤਕਰੀਬਨ ਕੰਟਰੋਲ ਹੈ। ਬਸ ਇੱਥੋਂ ਲਿਸ਼ਕਣ ਦੀ ਆਵਾਜ਼ ਕਾਫੀ ਆ ਰਹੀ ਹੈ ਪਰਮਾਤਮਾ। ਇੱਧਰ ਨੂੰ ਬਿਜਲੀ ਦਿਖਾਉਣੀ ਸੀ ਤੁਹਾਨੂੰ ਯਾਰ, ਸੈਕਿੰਡ ਹੀ ਲਾਉਂਦੀ ਆ ਭਰਾਵੋ, ਨਿਕਲ ਜਾਂਦੀ ਹੈ। ਕੰਟਰੋਲ ਤਾਂ ਬਹੁਤ ਕਰ ਰਿਹਾ ਮੈਂ, ਕੈਪਚਰ ਕਰ ਲਈਏ। ਲਿਸ਼ਕ ਆ ਚਲੋ, ਉਹ ਸਾਹਮਣੇ ਲਿਸ਼ਕ ਰਿਹਾ। ਲੈ ਬਿਲਕੁਲ ਸਾਹਮਣੇ ਹੁਣ ਆਪਣਾ ਕੈਮਰਾ, ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਹੈ ਜੀ ਧਾਰ, ਆਪਣੇ ਕੰਨੀ ਨੂੰ ਨਾ ਜੇ ਕੀ ਉਹ ਫਿਰ ਰੱਬ ਦੇ ਰੰਗ ਆ ਨਿਆਰੇ। ਐ ਦਿਸੀ ਯਾਰ, ਮੈਨੂੰ ਲੱਗਦਾ ਤਾਂ ਹੈ ਕੈਪਚਰ। ਲੈ ਜਮਾ ਆਪਣੇ ਹੌਲੀ ਹੌਲੀ ਸਿਰ ਤੇ ਪਹੁੰਚਣ ਵਾਲੀ ਹੈ ਭਰਾਵੋ। ਵੇਖਦੇ ਹਾਂ ਫਿਰ ਅੱਜ ਆਪਣੇ ਨਾਲ ਟੱਕਰ ਲੈਂਦੀ ਹੈ ਕਿ ਬਚਾਊਗੀ। ਹੁਣ ਨਿਕਲਣਾ ਪਊਗਾ ਵੀਰੇ, ਹੁਣ ਤਾਂ ਸਿਰ ਨੂੰ ਆ ਗਈ ਭਰਾਵੋ, ਜਮਾ ਉੱਤੇ ਹੈ। ਆ ਲੈ ਲੈ ਬਾਰਿਸ਼ ਸ਼ੁਰੂ ਹੋ ਗਈ ਜੀ। ਓ ਹੋ ਹੋ, ਬਾਰਿਸ਼ ਬਹੁਤ ਭਾਰੀ ਆ ਭਾਈ। ਲਈ ਪਰਮਾਤਮਾ ਮਿਹਰ ਕਰੇ। ਇਹ ਬਾਰਿਸ਼ ਸ਼ੁਰੂ ਹੋ ਗਈ ਬਾਈ, ਆਹ ਦੇਖ ਸਕਦੇ ਹੋ, ਬਹੁਤ ਭੈੜੀ ਲਿਸ਼ਕਣ ਦੀ ਆਵਾਜ਼ ਆ। ਮੋਬਾਈਲ ਭਿੱਜ ਜੇ, ਆਪਾਂ ਤੁਹਾਨੂੰ ਇਹ ਦਿਖਾਉਣਾ ਸੀ ਬਾਰਿਸ਼ ਵੇਖੋ ਕਿਸ ਤਰ੍ਹਾਂ ਬਣੀ, ਕਿਵੇਂ ਰੱਬ ਉੱਠਿਆ ਤੇ ਬਾਰਿਸ਼ ਪੈ ਰਹੀ ਆ, ਦੇਖ ਸਕਦੇ ਹੋ। ਲੈ ਵੀ ਸੱਜਣੋ, ਓਕੇ ਬਾਈ, ਮੀਂਹ ਕਾਫੀ ਪੈਣ ਲੱਗ ਗਿਆ, ਹੁਣ ਨਿਕਲਣਾ ਵੀ ਹੈ।